5 ਤੋਂ 6 ਹਮਲਾਵਰਾਂ ਨੇ ਹੈੱਡ ਕਾਂਸਟੇਬਲ ਦਾ ਕਤਲ ਕਰ ਦਿੱਤਾ। ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਨਾਭਾ ਸ਼ਹਿਰ ਦੇ ਵਿੱਚ ਅਮਨਦੀਪ ਸਿੰਘ ਹੈੱਡ ਕਾਂਸਟੇਬਲ ਦਾ 5 ਤੋਂ 6 ਅਣਪਛਾਤੇ ਵਿਅਕਤੀਆਂ ਨੇ ਕਤਲ ਕਰ ਦਿੱਤਾ ਤੇ ਉਸ ਦੇ ਭਰਾ ਨੂੰ ਵੀ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਅਮਨਦੀਪ ਸਿੰਘ ਨਾਭਾ ਦੇ ਪੁੱਡਾ ਕਲੋਨੀ ਦਾ ਰਹਿਣ ਵਾਲਾ ਸੀਗਾ, ਜੋ ਕਿ ਪਟਿਆਲਾ ਸਿਵਲ ਲਾਈਨ ਥਾਣਾ ਵਿਖੇ ਹੈੱਡ ਕਾਂਸਟੇਬਲ ਸੀਗਾ ਤੇ ਅਮਨਦੀਪ ਸਿੰਘ ਦੇ ਬਾਜ਼ਾਰ ਦੇ ਵਿੱਚ ਕਿਰਚਾ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਅਤੇ ਉਸ ਦੇ ਭਰਾ ਨਵਦੀਪ ਸਿੰਘ ਦੇ ਵੀ ਸਿਰ ਦੇ ਉੱਪਰ ਕਿਰਚ ਦੇ ਨਾਲ ਵਾਰ ਕਰ ਦਿੱਤਾ ਗਿਆ ਤੇ ਉਹ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਅਧੀਨ ਹੈਗਾ। ਤੇ ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ ਅਤੇ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪੁਲਿਸ ਮੁਲਾਜ਼ਮ ਦਾ ਕਤਲ ਕਿਉਂ ਕੀਤਾ ਗਿਆ ਹੈਗਾ, ਕੀ ਕਾਰਨ ਹੈਗਾ, ਫਿਲਹਾਲ ਇਸ ਦੀ ਜਿਹੜੀ ਕਿ ਜਾਂਚ ਕੀਤੀ ਜਾ ਰਹੀ ਹੈ। ਪਰ ਜਾਣਕਾਰੀ ਮੁਤਾਬਕ ਨਾਭਾ ਦੀ ਪੁੱਡਾ ਕਲੋਨੀ ਦਾ ਰਹਿਣ ਵਾਲਾ ਇਹ 6 ਫੁੱਟ ਗੱਭਰੂ ਜਵਾਨ ਪੁਲਿਸ ਮੁਲਾਜ਼ਮ ਅਮਨਦੀਪ ਸਿੰਘ ਨੇ ਅੱਜ ਯਾਨੀ ਕਿ 26 ਜਨਵਰੀ ਨੂੰ ਪਰੇਡ ਦੇ ਉੱਤੇ ਜਾਣਾ ਸੀਗਾ, ਪਰ 26 ਜਨਵਰੀ ਤੋਂ ਪਹਿਲਾਂ ਹੀ ਬਦਮਾਸ਼ਾਂ ਨੇ, 5 ਤੋਂ 6 ਬਦਮਾਸ਼ਾਂ ਨੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਮੌਕੇ ਦੇ ਉੱਤੇ ਮ੍ਰਿਤਕ ਦੀ ਭੈਣ ਨੇ ਕੀ ਕੁਝ ਕਿਹਾ ਹੈਗਾ, ਉੱਥੇ ਦੇ ਸਰਕਾਰੀ ਹਸਪਤਾਲ ਦੇ ਡਾਕਟਰਾਂ ਦਾ ਵੱਲੋਂ ਕੀ ਕੁਝ ਕਹਿਣਾ ਹੈਗਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਪੁਲਿਸ ਮੁਲਾਜ਼ਮ ਸੀਗਾ। ਸਾਨੂੰ ਤਾਂ ਫੋਨ ਆਇਆ ਕਿ ਉਹਨੂੰ ਕਿਸੇ ਨੇ ਪਿੱਛੋਂ ਆ ਕੇ ਮਾਰਤਾ। ਪ੍ਰਸ਼ਾਸਨ ਦੱਸੋ ਹੁਣ ਕੀ ਕਰ ਰਿਹਾ ਹੈ? ਮੈਨੂੰ ਲੱਭ ਕੇ ਦਿਓ ਕਿਸ ਬੰਦੇ ਨੇ ਉਹਨੂੰ ਮਾਰਿਆ। ਸਿਰਫ ਇੱਕ ਫੋਨ ਆਇਆ ਕਿ ਬੰਦਾ ਮਰ ਗਿਆ। ਪੁਲਿਸ ਮੁਲਾਜ਼ਮ ਮਾਰਤਾ, ਮੇਰਾ ਭਾਈ ਮਾਰਤਾ। ਕਿਵੇਂ ਮਾਰਤਾ? ਸ਼ਹਿਰ ਦੇ ਵਿੱਚ ਐਡੀ ਕੀ ਦੁਸ਼ਮਣੀ, ਐਡੀ ਕੀ ਲੜਾਈ ਹੋ ਗਈ ਬੰਦੇ ਦੀ ਕਿ ਬੰਦਾ ਪਿੱਛੋਂ ਆ ਕੇ ਕੋਈ ਮਾਰ ਦੂਗਾ?
ਪੁਲਿਸ ਵਾਲਾ ਵੀ ਸੇਫ ਨਹੀਂ।
ਪੁਲਿਸ ਵਾਲਾ ਵੀ ਸੇਫ ਨਹੀਂ ਹੈਗਾ ਇੱਥੇ। ਹੋਰ ਦੱਸੋ ਕੀ ਹੈ?
ਕਿੱਥੇ ਡਿਊਟੀ ਕਰਦੇ ਸੀ ਉਹ?
ਪਟਿਆਲੇ ਡਿਊਟੀ ਕਰਦੇ ਸੀਗੇ ਉਹ।
ਪਰੇਡ ਤੇ ਜਾਣਾ ਸੀ ਕੱਲ।
ਕੱਲ ਪਰੇਡ ਤੇ ਜਾਣਾ ਸੀ, 26 ਜਨਵਰੀ ਦੀ ਡਿਊਟੀ ਸੀ ਉਹਦੀ।
ਛੋਟਾ ਜਿਹਾ ਬੱਚਾ ਉਹਦਾ ਬਾਈ।
ਸਾਨੂੰ ਤਾਂ ਹੁਣ ਫੋਨ ਆਇਆ, ਅਸੀਂ ਤਾਂ ਬੈਠੇ ਸੀ, ਅਸੀਂ ਤਾਂ ਨਾਲ ਦੀ ਨਾਲ ਪਾਪਾ ਤੇ ਮੰਮੀ ਨੂੰ ਲੈ ਕੇ ਸਿਵਲ ਹਸਪੀਟਲ ਆ ਗਏ।
ਤੁਸੀਂ ਕੀ ਮੰਗ ਕਰਦੇ ਹੁਣ ਜਿਹੜੇ ਆਰੋਪੀ ਨੇ ਉਹਨਾਂ ਦੇ ਖਿਲਾਫ ਕੀ ਮੰਗ ਕਰਦੇ?
ਆਰੋਪੀ ਪਹਿਲਾਂ ਪਤਾ ਲੱਗਣਗੇ ਤਾਂ ਹੀ ਕੁਝ ਕਰਾਂਗੇ ਨਾ। ਆਰੋਪੀ ਤੁਸੀਂ ਲੱਭੋ। ਤੁਸੀਂ ਪ੍ਰਸ਼ਾਸਨ ਨੂੰ ਕਹੋ ਕਿ ਪੁਲਿਸ ਮੁਲਾਜ਼ਮ ਮਾਰਤਾ ਐਡਾ 6 ਫੁੱਟ ਦਾ, ਲੱਭੋ ਕਿਹਨੇ ਮਾਰਿਆ। ਮੈਨੂੰ ਸੀਸੀਟੀਵੀ ਫੁਟੇਜ ਦਿਓ। ਇੰਨਾ ਛੋਟਾ ਜਿਹਾ ਨਾਭਾ ਹੈ, ਉਹਦੇ ਵਿੱਚ ਇੰਨੀ ਕੁ ਗੱਲ ਪਤਾ ਕਰਾ ਕੇ ਦਿਖਾ ਦਿਓ ਬਸ ਕਿਹਨੇ ਮਾਰਿਆ। ਅਸੀਂ ਉਹਦੀ ਫੈਮਿਲੀ ਨੂੰ ਨਹੀਂ ਛੱਡਾਂਗੇ।
हाँ, इसके मौत का कारण तो पोस्टमार्टम के बाद ही पता लगेगा। बाकी तो इसके दो वुंड दिख रहे थे छाती पे, दोनों तरफ चाकू से वार किया गया है। बाकी तो पोस्टमार्टम का पता लगेगा कारण क्या है।
ਕਿੰਨੇ ਵਾਰ ਕੀਤੇ ਹੋਏ ਨੇ ਚਾਕੂ ਕਿੱਡੇ?
दो दो होल दिख रहे हैं दोनों साइड में, लेफ्ट और राइट। ये आइडिया नहीं हो तो पोस्टमार्टम का पता लगेगा। हाँ, हमारे पास ब्राउट डेड आए हैं ये। अमनदीप सिंह नाम था इनका।
ਇਹਦੇ ਨਾਲ ਇਹਦਾ ਬ੍ਰਦਰ ਸੀਗਾ ਕੌਣ?
हाँ, नवदीप सिंह नाम से एक भाई भी आया था।
ਨਵਦੀਪ ਸਿੰਘ।
हाँ, जिसको भी सर पे चोट वगैरह आई है।
ਉਸ ਤੇ ਵੀ ਕਾਫੀ ਸਟਿਚ ਲੱਗੇ ਨੇ?
हाँ, टाके वगैरह लगे हैं।
ਸਟਿਚ ਲੱਗੇ ਨੇ ਜੀ?
उसके 5 से 6 के अराउंड रखे।
सीरियस तो नहीं है वो?
सीरियस वगैरह तो नहीं है, बस पर्चा वगैरह हुआ है उसका।
ਇਹ ਇੱਕ ਆਫੀਸਰ ਕਲੋਨੀ ਪਟਿਆਲਾ ਵਿਖੇ ਇੱਕ ਕਾਂਸਟੇਬਲ ਅਮਨ ਨਾਮ ਦਾ ਲੜਕਾ ਹੈ, ਉਹ ਪੋਸਟਡ ਹੈ ਉੱਥੇ ਸੀ। ਉਹਦੀ ਅੱਜ ਮੈਂ ਗੇਟ ਨਾਭਾ ਕੋਲ ਕੋਈ ਰੋਡ ਰੇਜ ਹੋਈ ਹੈ, ਜੋ ਹੁਣ ਤੱਕ ਸਮਝ ਆਇਆ ਹੈ, ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈ। ਬਾਕੀ ਹਲੇ ਤਾਂ ਅਸੀਂ ਤਫਸੀਲ ਨਾਲ ਇਹਨੂੰ ਹਲੇ ਪ੍ਰੀਲਿਮਿਨਰੀ ਇਨਕੁਆਇਰੀ ਕਰ ਰਹੇ ਹਾਂ। ਜਿਸ ਤਰ੍ਹਾਂ ਵੀ ਸਾਨੂੰ ਸਾਰੀ ਗੱਲ ਸਮਝ ਆਊਗੀ, ਉਸ ਤਰ੍ਹਾਂ ਅਸੀਂ ਫਿਰ ਤੁਹਾਨੂੰ ਕਨਵੇ ਕਰਨਾ ਹੈ। ਹਲੇ ਸਿਰਫ ਇੰਨਾ ਕੀ ਪਤਾ ਲੱਗਿਆ ਵੀ ਇੱਕ ਪੰਜਾਬ ਪੁਲਿਸ ਦਾ ਇੱਕ ਆਫੀਸਰ ਸੀਗਾ ਕਾਂਸਟੇਬਲ, ਉਹਦੀ ਡੈਥ ਹੋਈ ਹੈ।
ਲੱਗਿਆ ਪਤਾ ਜੀ ਡਿਊਟੀ ਕਿੱਥੇ ਕਰਦੇ ਸੀਗੇ?
ਆਫੀਸਰ ਕਲੋਨੀ 'ਚ ਦੱਸਿਆ ਜਾ ਰਿਹਾ, ਪਰ ਹਲੇ ਰਿਕਾਰਡ ਚੈੱਕ ਕਰਨਾ ਬਾਕੀ ਹੈ।
ਇਹਦੇ ਭਰਾ ਦੇ ਵੀ ਮਾਰੇ ਨੇ ਸੱਟਾਂ, ਉਹਦੇ ਵੀ ਕਾਫੀ।
ਮੈਂ ਜਸਟ ਹੁਣੀ ਆਇਆ ਹੀ ਹਾਂ, ਇੱਕ ਵਾਰ ਅਸੀਂ ਸਾਰਾ ਕੁਝ ਦੇਖ ਲਈਏ ਤੇ ਜਿਵੇਂ ਇਨਫੋਰਮੇਸ਼ਨ ਮੈਨੂੰ ਆਈ ਹੈ, ਮੈਂ ਨਾਲ ਦੀ ਨਾਲ ਇਮੀਡੀਏਟਲੀ ਉਰੇ ਪਹੁੰਚ ਗਿਆ ਸੀ। ਹੁਣ ਇੱਕ ਵਾਰ ਦੇਖ ਲਈਏ।
ਕਤਲ ਕਾਹਦੇ ਨਾਲ ਕੀਤਾ? ਕਤਲ ਕਾਹਦੇ ਨਾਲ ਕੀਤਾ ਗਿਆ ਕੁਛ?
ਤੁਹਾਨੂੰ ਮੈਂ ਉਹੀ ਦੱਸ ਰਿਹਾ ਵੀ ਇੱਕ ਵਾਰ ਮੈਨੂੰ ਜਾਂਚ ਕਰ ਲੈਣ ਦਿਓ, ਫਿਰ ਮੈਂ ਤੁਹਾਨੂੰ ਸਾਰਾ ਕੁਝ ਸੈਪਰੇਟਲੀ ਦੱਸ ਦਾਂਗਾ। ਪਲੀਜ਼ ਮੈਨੂੰ ਦੇਖ ਲੈਣ ਦਿਓ ਇੱਕ ਵਾਰ ਪਲੀਜ਼।